ਇਹ ਕੌਣ ਆ ਭੈਣੇ?
ਮੈਂ ਨਹੀਂ ਜਾਣਦੀ ਹੁਣ ਕਿਸੇ ਨੂੰ।
ਹਾਂ ਪੁੱਤ, ਕਿਉਂ ਨਹੀਂ ਜਾਣਦੀ ਤੂੰ? ਮੈਂ ਤੇਰੀ ਮਾਂ ਵਾਂ। ਉਹ ਤੇਰੀ ਮੰਮੀ ਤਾਂ ਆ ਗਈ ਪੁੱਤ। ਹਾਂ, ਤੇਰਾ ਵੀਰਾ ਵੀ ਆ ਗਿਆ।
ਅੰਮ੍ਰਿਤਪਾਲ ਤਾਂ ਹੈ ਨਹੀਂ ਗਾ।
ਕੋਈ ਖਾ ਨਹੀਂ ਸੀ ਰਹੀ ਕੋਈ ਚੀਜ਼, ਕੋਈ ਰੋਟੀ ਵੀ ਦਿੰਦਾ ਸੀ ਲਿਆ ਕੇ ਰੱਖ ਦਿੰਦੀ ਸੀ, ਸਿਰਫ ਪਾਣੀ ਪੀਤਾ ਇਹਨੇ 4 ਦਿਨਾਂ ਦੇ ਵਿੱਚ।
ਕੀ ਹੋਇਆ? ਜਾਣਾ ਨਹੀਂ ਘਰ ਨੂੰ?
ਕੀ ਹੋ ਗਿਆ ਪੁੱਤ?
ਪਿਛਲੇ 4-5 ਦਿਨਾਂ ਤੋਂ ਇੱਥੇ ਹੀ ਹੈ, ਪਰ ਪਿਛਲੇ 3 ਦਿਨਾਂ ਤੋਂ ਉਹਨਾਂ ਦੇ ਸਾਹਮਣੇ ਹੀ ਹੈ ਤੇ ਸਾਰੇ ਲੋਕ ਉਹਨੂੰ ਕੁਝ ਖਾਣ ਪੀਣ ਨੂੰ ਦੇ ਰਹੇ ਆ, ਪਰ ਉਹ ਕੁਝ ਖਾ ਪੀ ਨਹੀਂ ਰਹੀ। ਹੁਣ ਅਸੀਂ ਬੜੀ ਮੁਸ਼ਕਿਲ ਨਾਲ ਉਹਨੂੰ ਅੱਜ ਦੇਖਦੇ ਨੂੰ ਕਹਿੰਦੇ 3 ਦਿਨ ਹੋ ਗਏ ਨੇ ਤੇ ਹੁਣ ਉਹਨੂੰ ਪਾਣੀ ਵਗੈਰਾ ਪਿਆਇਆ।
ਮੈਂ ਨਹੀਂ ਖਾਣਾ।
ਕੁਝ ਨਹੀਂ ਖਾਣਾ? ਕੋਈ ਪਰੌਂਠੀ, ਦਵਾਈ ਲੈਣੀ ਹੈ, ਕੁਝ ਹੋਰ ਖਾਣਾ ਪੀਣਾ? ਦੱਸ ਭੈਣੇ, ਮੈਂ ਭਰਾ ਨਹੀਂ ਤੇਰਾ? ਮੈਨੂੰ ਦੱਸੇਂਗੀ?
ਭੈਣੇ, ਸਤਿ ਸ੍ਰੀ ਅਕਾਲ। ਭੈਣੇ, ਸਵਰਨਜੀਤ ਆ ਤੇਰਾ ਨਾਂ? ਉੱਠ ਕੇ ਬੈਠੀ, ਉੱਠ ਕੇ ਬੈਠ ਜਾ ਭੈਣੇ, ਮਾੜਾ ਜਿਹਾ ਉੱਠ ਖੜ। ਆਹ ਕੌਣ ਆਇਆ ਦੇਖ, ਆਹ ਕੌਣ ਆਇਆ ਦੇ?
ਸਵਰਨ।
ਨਹੀਂ ਬੇਟਾ, ਬੰਨਿਆ ਹੋਇਆ ਰੇ, ਆਹ ਖੋਲ੍ਹਣਾ ਪੈਣਾ।
ਹਾਂ? ਕਿੱਥੇ ਰਹੀ? ਹਾਂ।
ਇਹ ਕੌਣ ਆ ਭੈਣੇ?
ਹਾਂ।
ਮੈਂ ਨਹੀਂ ਜਾਣਦੀ ਹੁਣ ਕਿਸੇ ਨੂੰ।
ਹਾਂ ਪੁੱਤ, ਕਿਉਂ ਨਹੀਂ ਜਾਣਦੀ ਤੂੰ? ਮੈਂ ਤੇਰੀ ਮਾਂ ਵਾਂ।
ਮੈਨੂੰ ਨਹੀਂ ਪੱਕਾ ਪੂਰਾ ਪਤਾ ਹੈਗਾ।
ਹਾਂ, ਆਪਾਂ ਘਰ ਨੂੰ ਚੱਲੀਏ ਆਪਣੇ।
ਕੈਂਚੀ ਲੈ ਆ।
ਮੇਰੇ ਮੰਮੀ ਡੈਡੀ ਤੋਂ ਪੁੱਛ ਲਓ।
ਆ ਤੇਰੇ ਮੰਮੀ ਡੈਡੀ ਨੂੰ ਪੁੱਛਾਂਗੇ। ਮੈਂ ਆਈ ਆ ਪੁੱਤ।
ਮੇਰੇ ਡੈਡੀ ਨੇ, ਠੀਕ ਹੈ।
ਹਾਂ।
ਡੈਡੀ ਨੂੰ ਸੀਗਾ ਫੌਜੀ ਹਰਭਜਨ ਸਿੰਘ।
ਹਾਂਜੀ।
ਉਹ ਤਾਂ ਹੈ ਨਹੀਂ ਗੇ।
ਹਾਂ।
ਚੱਲ ਮੰਮੀ ਨਾਲ ਹੈਗਾ, ਪਰ ਕੱਲੀ ਨੂੰ ਕਰਦਾ ਮੇਰੇ ਸਿਰ।
ਅੱਛਾ। ਹੁਣ ਤੇਰੀ ਮੰਮੀ ਤਾਂ ਆ ਗਈ ਪੁੱਤ। ਹਾਂ, ਤੇਰਾ ਵੀਰਾ ਵੀ ਆ ਗਿਆ।
ਅੰਮ੍ਰਿਤਪਾਲ ਤਾਂ ਹੈ ਨਹੀਂ ਗਾ।
ਗੁਰਪ੍ਰੀਤ ਆ ਗਿਆ।
ਖਾਣਾ ਨੀ ਤੂੰ?
ਆ ਸਿਆਣਾ ਨੀ?
ਹੈ?
ਆਹ ਕੌਣ ਆ?
ਜਾਣਾ ਨਹੀਂ ਘਰ ਨੂੰ? ਕੀ ਹੋਇਆ? ਜਾਣਾ ਨਹੀਂ ਘਰ ਨੂੰ?
ਕੀ ਹੋ ਗਿਆ ਪੁੱਤ?
ਮੇਰੇ ਪਿੰਡ ਵਾਲੇ ਸਾਰੇ ਉਹਨੇ ਮਤਲਬ
ਆਹੋ।
ਸਤਿ ਸ਼੍ਰੀ ਅਕਾਲ ਬਾਈ, ਇਹ ਕਿੱਦਣ ਗੁੰਮੀ ਹੈ ਭੈਣ ਘਰੋਂ?
27 ਤਰੀਕ ਦੀ।
27 ਮਾਰਚ ਆ ਪਿਛਲੇ ਮਹੀਨੇ, ਯਾਨੀ ਕਿ 10 ਕੁ ਦਿਨ ਹੋ ਗਏ।
ਅਸੀਂ ਰਾਜੀ।
ਕਿੱਥੇ ਗਈ ਸੀ ਘਰੋਂ? ਕੀ ਅੱਗੇ ਵੀ ਚਲੇ ਜਾਂਦੀ ਜਾਂ?
ਇੱਕ ਵਾਰ ਅੱਗੇ ਚਲੀ ਗਈ ਸੀਗੀ ਜੀ।
ਹਾਂ।
ਮਿਲ ਗਈ ਜੱਗੇ ਰਾਣੀਆਂ ਪਿੰਡ ਤੋਂ ਮੈਨੂੰ।
ਹਾਂ, ਫਿਰ ਤੁਸੀਂ ਥਾਣੇ ਰਿਪੋਰਟ ਕਰਾਤੀ ਸੀ?
ਹਾਂਜੀ, ਉਦੋਂ ਵੀ ਕਰਾਈ ਸੀ, ਉਦੋਂ ਥਾਣੇ ਵਾਲਿਆਂ ਨੂੰ ਮਿਲ ਗਈ ਸੀ, ਉਹ ਉੱਥੇ ਬੈਠੀ ਸੀ ਅੱਡੇ ਤੇ, ਉਹੀ ਲਿਆਏ।
ਲੈ ਪੁੱਤ, ਤੇਰਾ ਕੁਛ ਕੋਈ ਦੁਖਦਾ ਵਾ?
ਮੈਂ ਕਿੱਥੇ
ਘਰ ਨੂੰ ਨਹੀਂ ਜਾਣਾ?
ਐ ਆਪਾਂ ਇੱਥੇ ਪੁੱਤ ਘਰ ਨੂੰ ਚੱਲਣਾ ਪੁੱਤ, ਆਪਾਂ ਸ਼ਹਿਰ 'ਚ ਬੈਠੇ।
ਜਾਣਾ ਨਹੀਂ ਘਰ ਨੂੰ?
ਨਾ, ਮੈਂ ਡੈਡੀ ਨਾਲ ਤਾਂ ਜੇ ਜਾਂ
ਹਾਂ।
ਦੇਖੋ ਜੀ, ਇੱਕ ਤਾਂ ਮੇਰੀ ਬੇਨਤੀ ਸੁਣੋ, ਇਹਨੂੰ ਇਲਾਜ ਦੀ ਲੋੜ ਆ ਮਾਂ। ਤੁਸੀਂ ਨਾ ਇੱਥੇ ਰੁਕ ਜਾਓ, ਚਾਹੇ ਨਾਲ ਸਾਡੇ ਕੋਲੇ ਇੱਕ ਜਾਣਾ, ਆਪਾਂ ਇੱਥੇ ਦਾ ਇਲਾਜ ਕਰ, ਤੁਹਾਡਾ ਕੋਈ ਖਰਚਾ ਨਹੀਂ ਆਉਣਾ।
ਹਾਂਜੀ।
ਫ੍ਰੀ ਇਲਾਜ ਹੋਊਗਾ। ਇਹਨੂੰ 5-7 ਦਿਨ ਆਪਾਂ ਇੱਥੇ ਰੱਖ ਕੇ ਇਹਦੀ ਟ੍ਰੀਟਮੈਂਟ ਕਰਾਉਣਾ। ਦੇਖੋ, ਘਰੇ ਲਿਜਾ ਕੇ ਕੀ ਹੱਲ ਹੋ ਜੂ? ਘਰੇ ਜਾ ਕੇ ਠੀਕ ਹੋ ਜੂ? ਦਵਾਈ ਤਾਂ ਦਵਾਉਂਗੇ ਹੀ ਨਾ ਫਿਰ ਵੀ।
ਹਾਂਜੀ, ਦਵਾਈ ਦਵਾਵਾਂਗੇ।
ਇਹਨੂੰ ਦਵਾਈ ਦੀ ਲੋੜ ਆ।
ਤੇ ਇੱਕ ਇਹਦੀ ਬਾਂਹ ਦੇ ਉੱਤੇ ਨਾ ਇੱਥੇ ਟੈਟੂ ਕਰਵਾ ਕੇ, ਜਿਵੇਂ ਟੈਟੂ ਨਹੀਂ ਆ ਬਾਈ ਨੇ ਜਿਵੇਂ ਬਣਵਾਇਆ ਹੋਇਆ, ਇੱਥੇ ਮੋਬਾਈਲ ਨੰਬਰ ਲਿਖਾ ਦਿਓ ਘਰ ਦਾ ਆਪਦਾ ਤੇ ਪਿੰਡ ਦਾ ਨਾਮ ਤੇ ਇਹਦਾ ਨਾਮ।
ਹਾਂ ਹਾਂ
ਜੇ ਬਾਈ ਦੀ ਵੀ ਫੇਰ ਵੀ ਕਿਤੇ ਇੱਧਰ ਉੱਧਰ ਜਾਵੇ, ਤੁਰੰਤ ਲੱਭ ਜਾਵੇ।
ਹਾਂਜੀ।
ਹੁਣ ਇੰਨੀ ਵਿਚਾਰੀ ਰੁਲੀ ਉੱਥੇ ਰਾਤ ਹਨਾ, ਕਿੰਨੀ ਔਖੀ ਰਹੀ 3-4 ਦਿਨਾਂ ਤੋਂ ਬਾਈ
ਬਹੁਤ ਹਾਲਾਤ ਮਾੜੇ ਸੀਗੇ, ਦੇਖੇ
ਇਹਨਾਂ ਨੂੰ
ਫੁੱਟਪਾਥ ਤੇ ਹਨਾ।
ਰਾਤੀ ਫੋਟੋ।
ਕਸਰ ਹੋ ਜਾਂਦੀ ਜੀ, ਦਿਮਾਗੀ ਕਸਰ ਹੋ ਜਾਂਦੀ ਉਸ ਟਾਈਮ ਬਹੁਤ, ਯਾਨੀ ਕਿ ਦੰਦੀਆਂ ਵੱਢਦੇ ਆ।
ਹਾਂ ਵੀਰੇ, ਇਹ ਮੈਂਟਲੀ ਪ੍ਰੋਬਲਮ ਆ, ਕਸਰ ਨਹੀਂ, ਇਹ ਬਿਮਾਰੀ ਆ, ਕੈਮੀਕਲ ਬ੍ਰੇਨ ਦੇ ਨਾ ਚੇਂਜ ਹੋ ਜਾਂਦੇ ਆ।
ਇਹੀ ਕੁਛ ਹਾਂਜੀ।
ਹਾਂਜੀ,
ਹੁਣ ਉਹਦਾ ਇਲਾਜ ਚੱਲੂਗਾ, ਠੀਕ ਹੋ ਜੂ। ਸਾਡੇ ਕੋਲੇ ਸੰਗਲਾਂ ਨਾਲ ਬੰਨ੍ਹ ਬੰਨ੍ਹ ਕੇ ਲੋਕ ਲੈ ਕੇ ਆਉਂਦੇ, ਠੀਕ ਹੋ ਜਾਂਦੇ ਬਿਲਕੁਲ। ਇਹ ਵੀ ਹੋ ਜੂਗੀ ਠੀਕ ਜਮਾ, ਪਰ ਇਹਦੀ ਦਵਾਈ ਬੰਦ ਨਾ ਕਰਿਓ ਜ਼ਿੰਦਗੀ ਭਰ,
ਠੀਕ ਹੈ ਜੀ।
ਠੀਕ ਆ ਜੀ,
ਜਦ ਤੱਕ ਡਾਕਟਰ ਨਹੀਂ ਕਹਿੰਦੇ। ਇਹ ਜਮਾ ਠੀਕ ਹੋ ਜੂਗੀ, ਕਿਉਂਕਿ ਇਹ ਖੂਨ 'ਚ ਮਿਲੀ ਹੈ ਇਹਨੂੰ ਬਿਮਾਰੀ।
ਠੀਕ ਆ ਜੀ।
ਪਹਿਲਾਂ ਤੁਹਾਡੇ ਪਰਿਵਾਰ 'ਚ ਕਿਹਨੂੰ ਸੀ ਬਿਮਾਰੀ?
ਕਿਸੇ ਨੂੰ ਨਹੀਂ।
ਦਿਮਾਗੀ ਅਪਸੈਟ ਕੌਣ ਸੀ ਪਹਿਲਾਂ? ਇਹਦੇ ਨਾਨਕਿਆਂ 'ਚ ਜਾਂ ਦਾਦਕਿਆਂ 'ਚ ਕੋਈ ਸੀਗਾ?
ਪਤਾ
ਪੜ੍ਹਾਈ 'ਚ ਬਹੁਤ ਇੰਟੈਲੀਜੈਂਟ ਸੀ, ਭੂਆ ਨਹੀਂ ਦੱਸਦੇ ਆ, ਬਹੁਤ ਅੱਛੇ ਹੁੰਦੇ ਸੀ।
ਨਾ
ਜਦੋਂ ਬੱਚਾ ਪਲੱਸ 2 ਕਰਦਾ ਨਾ, BA ਕਰਦਾ, ਉਦੋਂ ਹਾਰਮੋਨਸ ਖੁੱਲਦੇ, ਜਦੋਂ ਦਾੜੀ ਮੁੱਛਾਂ ਆਉਂਦੀਆਂ ਜਾਂ ਜਵਾਨ ਹੁੰਦਾ ਬੰਦਾ, ਉਦੋਂ ਜੀਨਸ ਦੇ ਵਿੱਚ ਪਈ ਬਿਮਾਰੀ ਬਾਹਰ ਨਿਕਲ ਆਉਂਦੀ ਹੈ। ਉਦੋਂ ਪਹਿਲਾਂ ਬੱਚੇ ਪਲੱਸ 2 ਕਰਦੇ ਆ, BA ਤੱਕ ਵਧੀਆ ਪੜ੍ਹਦੇ ਆ, ਹਾਂ, ਉਦੋਂ ਬਾਅਦ ਇਹ ਅਪਸੈਟ ਹੁੰਦੇ ਆ।
ਨੌਵੀਂ ਤੱਕ ਪੜ੍ਹੀ ਹੈ ਜੀ।
ਇਹ ਖੂਨ 'ਚ ਹੁੰਦੀ ਹੈ ਬਿਮਾਰੀ। ਇਹਨਾਂ ਦੇ ਨਾਨਕਿਆਂ 'ਚ ਜਾਂ ਦਾਦਕਿਆਂ 'ਚ ਕਿਸੇ ਨੂੰ ਪਹਿਲਾਂ ਰਹੀ ਹੋ, ਹੋਰ ਕਿਸੇ ਰਿਸ਼ਤੇਦਾਰੀ, ਨਾਨਾ ਨਾਨੀ, ਦਾਦਾ ਦਾਦੀ,
ਨਾਨਕਿਆਂ 'ਚ ਤਾਂ ਕਿਸੇ ਨੂੰ ਸੀਗਾ ਜੀ। ਨਹੀਂ ਜੀ। ਦਾਦਾ ਬੁੱਧੇ ਦਾ ਮੈਨੂੰ ਪਤਾ ਨਹੀਂ ਹੈਗਾ,
ਨਹੀਂ ਨਹੀਂ,
ਮਾਮਾ ਮਾਸੀ, ਭੂਆ, ਚਾਚਾ ਤਾਇਆ ਜਾਂ ਮਾਤਾ ਨੂੰ ਕਿਤੇ ਟੈਨਸ਼ਨ ਰਹੀ ਹੋਵੇ ਪਹਿਲਾਂ ਜਨਮ ਸਮੇਂ, ਯਾਨੀ ਕਿ ਕਿਤੇ ਨਾ ਕਿਤੋਂ ਤਾਂ ਇਹ ਬਿਮਾਰੀ ਆਈ ਹੋਈ ਹੈ ਜੀ ਇਹ ਇਹਨਾਂ ਨੂੰ ਨਾ।
ਨਾਨਾ ਨਾਨੀ ਨਹੀਂ। ਨਹੀਂ ਨਹੀਂ।
ਬਾਕੀ ਕੋਈ ਗੱਲ ਨਹੀਂ, ਜੇ ਨਹੀਂ ਵੀ ਹੈਗੀ ਤਾਂ ਉਹ ਛੱਡੋ ਉਸ ਗੱਲ ਨੂੰ, ਯਾਨੀ ਕਿ ਇਹਦਾ ਇਲਾਜ ਹੋ ਸਕਦਾ, ਪਰ ਇਹਦੀ ਦਵਾਈ ਚਲਾਓ।
ਹਾਂਜੀ, ਦਵਾਈ ਚਲਾਵਾਂਗੇ, ਦਵਾਈ ਦੇਵਾਂਗੇ ਆਪਾਂ।
ਜੇ ਐਂ ਹੀ ਰੱਖੋਗੇ ਤਾਂ ਜਿਵੇਂ ਜਿਵੇਂ ਇਹਦੀ ਉਮਰ ਵਧਣੀ ਆ, ਇਹ ਬਿਮਾਰੀ ਵਧੀ ਜਾਣੀ ਆ ਬਹੁਤ ਜ਼ਿਆਦਾ।
ਨਾ ਜੀ, ਆਪਾਂ ਇਉਂ ਕਿਉਂ ਰੱਖਣੀ ਆ, ਦਵਾਈ ਦੇਵਾਂਗੇ।
ਪਹਿਲਾਂ ਚੱਲਦੀ ਹੈ ਦਵਾਈ ਕਿਤੋਂ?
ਦਵਾਈ ਪਹਿਲਾਂ ਦਿੱਤੀ ਸੀ, ਫਿਰ ਹੁਣ।
ਹਾਂ, ਪਹਿਲਾਂ ਦਵਾਈ ਨਹੀਂ ਚੱਲਦੀ ਸੀ, ਦਵਾਈ ਚਲਾਉਣੀ ਪੈਣੀ ਆ ਤੁਹਾਨੂੰ। ਸਾਡੇ ਇੱਥੇ ਕੈਂਪ ਲੱਗਦੇ ਆ ਹਰ 15 ਦਿਨਾਂ ਬਾਅਦ ਦਿਮਾਗ ਦੀਆਂ ਬਿਮਾਰੀਆਂ ਦੇ।
ਹਾਂਜੀ,
5000 ਬੰਦਾ ਹਰ ਮਹੀਨੇ ਦਵਾਈ ਲੈ ਕੇ ਆਉਂਦਾ ਇੱਥੋਂ ਸਾਡੇ ਕੋਲੋਂ।
ਅੱਛਾ ਜੀ,
ਅਸੀਂ ਇੱਥੇ ਇਹਦੀ ਭੈਣ ਦੀ ਦਵਾਈ ਵੀ ਸ਼ੁਰੂ ਕਰਾਤੀ ਆ।
ਹੂੰ,
ਤੁਸੀਂ ਦਵਾਈ ਨਹੀਂ ਇਹਦੀ ਬੰਦ ਕਰਨੀ, ਹਰ ਮਹੀਨੇ ਆ ਕੇ ਦਵਾਈ ਲੈ ਕੇ ਜਾਇਆ ਕਰਨੀ ਆ।
ਠੀਕ ਆ ਜੀ, ਦਵਾਈ ਦੇ।
ਤੇ ਹੁਣ ਅਸੀਂ ਇਹਨੂੰ 5-7 ਦਿਨ ਇੱਥੇ ਰੱਖਾਂਗੇ, ਤੂੰ ਨਾਲ ਰਹਿ ਪਾ। ਹਾਂ, ਜਾਂ ਜੇ ਤੁਸੀਂ ਘਰੇ ਜਾ ਕੇ ਖਵਾ ਲਓਗੇ ਦਵਾਈ, ਮੈਂ ਡਾਕਟਰ ਨਾਲ ਗੱਲ ਕਰਦਾ। ਕਿੰਨੇ ਮਾਤਾ, ਕਿੰਨੇ ਬੱਚੇ ਆ ਤੁਹਾਡੇ?
ਬਸ ਜੀ, ਬੱਚੇ ਮੇਰੇ ਕਾ ਆ ਗੁੱਡੀ ਆ, ਇੱਕ ਕੁੜੀ ਛੋਟੀ ਵਿਆਹੀ ਹੋਈ ਆ, ਇੱਕ ਆ ਮੇਰਾ ਲੜਕਾ ਵਾ।
ਠੀਕ ਆ।
ਬਸ।
ਇੱਕ ਇਹ ਅੰਮ੍ਰਿਤਪਾਲ ਦਾ ਨਾਂ ਲੈ ਰਹੀ, ਉਹਦੀ ਜ਼ਿਆਦਾ ਟੈਨਸ਼ਨ ਲੈ ਰਹੀ ਹੈ।
ਉਹ ਮਰ ਮਰ ਗਏ, ਉਹ ਪੂਰੇ ਪੂਰੇ ਹੋ ਗਏ ਤੇ ਉਹਨਾਂ ਦਾ ਡੈਡੀ ਵੀ ਪੂਰਾ ਹੋ ਗਿਆ ਜੀ। ਹਾਂ, ਉਹ ਫੌਜ 'ਚ ਸੀਗੇ, ਪੈਨਸ਼ਨ ਆ ਗਈ।
ਅੱਛਾ, ਉਹ ਕੀ ਕਰਦੇ ਸੀ? ਹਾਂ, ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਰਹਿੰਦੇ ਹਾਂ ਜੀ ਭਗਤ ਸਿੰਘ ਨਗਰ।
ਹਾਂ, ਤਾਂ ਹੀ ਐਡਰੈਸ ਲੱਭਣ 'ਚ ਦਿੱਕਤ ਆਈ।
ਹਾਂਜੀ,
ਅਸੀਂ ਇਹ ਬੁਲਾਰੇ ਲੱਭੀ ਜਾਂਦੇ ਸੀ, ਇਹ ਬੁਲਾਰਾ ਕਹਿੰਦੇ ਸੀ।
ਇਹ ਇਹਨਾਂ ਦਾ ਪੁਰਾਣਾ ਘਰ ਸੀਗਾ ਬੁਲਾਰੇ
ਬੁਲਾਰੇ।
ਪਿੱਛਾ ਬੁਲਾਰੇ ਦਾ ਸੀ ਜੀ।
ਉਹ ਫਿਰ ਹੰਬੜਾ ਚਲੇ ਗਏ ਸੀ, ਫਿਰ ਇੱਧਰ ਭਗਤ ਸਿੰਘ ਨਗਰ ਆਏ।
ਹਾਂ, ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਦੇ ਸਦਕਾ ਅੱਜ ਸਵਰਨਜੀਤ ਕੌਰ ਭੈਣ ਦਾ ਘਰ ਲੱਭ ਗਿਆ।
ਹਾਂ, ਭਗਤ ਸਿੰਘ ਨਗਰ।
ਕੱਲ ਰਾਤ ਇਹਨੂੰ ਭੈਣ ਨੂੰ ਸਟੇਸ਼ਨ ਤੋਂ ਲੈ ਕੇ ਆਏ ਸੀ। 27 ਤਰੀਕ ਨੂੰ ਭੈਣ, 27 ਮਾਰਚ ਨੂੰ, ਮਤਲਬ ਅੱਜ ਤੋਂ 10 ਕੁ ਦਿਨ ਪਹਿਲਾਂ ਘਰੋਂ ਗੁੰਮ ਗਈ ਸੀਗੀ। ਸ਼ਹੀਦ ਭਗਤ ਸਿੰਘ ਨਗਰ ਰਹਿੰਦੇ ਨੇ ਲੁਧਿਆਣੇ, ਵੈਸੇ ਪਿੰਡ ਬੁਲਾਰਾ ਪਿੱਛੋਂ ਇਹਨਾਂ ਦਾ। ਤੇ ਇਹ ਭੈਣ 9-10 ਕਲਾਸਾਂ ਪੜ੍ਹੀ ਹੋਈ ਆ। ਫਾਦਰ ਦੀ ਵੀ ਡੈਥ ਹੋ ਗਈ, ਇੱਕ ਬ੍ਰਦਰ ਸੀ ਉਹਦੀ ਡੈਥ ਹੋ ਗਈ। ਇੱਕ ਬ੍ਰਦਰ ਤੇ ਮਾਤਾ ਜੀ ਆਏ ਨੇ, ਇੱਕ ਇਹਦੀ ਛੋਟੀ ਭੈਣ ਆ, ਉਹ ਵਿਆਹੀ ਹੋਈ ਆ। ਤੇ ਇਹ ਭੈਣ ਡਿਪਰੈਸ਼ਨ ਦੇ ਵਿੱਚ ਹੋਣ ਕਰਕੇ ਅੱਗੇ ਵੀ ਇੱਕ ਵਾਰ ਘਰੋਂ ਚਲੇ ਗਏ ਸੀ, ਉਦੋਂ ਤਾਂ ਥੋੜੇ ਦਿਨਾਂ ਬਾਅਦ ਹੀ ਮਿਲ ਗਏ ਸੀ, ਪਰ ਐਤਕੀ 10 ਦਿਨਾਂ ਬਾਅਦ ਮਿਲੀ ਆ ਭੈਣ। ਪਰ ਧੰਨਵਾਦ ਉੱਥੇ ਉਹ ਵੀਰ ਦਾ ਜਿਨ੍ਹਾਂ ਨੇ ਸਾਨੂੰ ਦੱਸਿਆ, ਜਿਹਦੇ ਕਰਕੇ ਸਾਨੂੰ ਪਤਾ ਲੱਗਿਆ। ਅਸੀਂ ਪਹੁੰਚੇ ਉੱਥੇ, ਅਸੀਂ ਵੀਡੀਓ ਸ਼ੇਅਰ ਕੀਤੀ ਤੇ ਉਹਦੇ ਕਰਕੇ ਅੱਗੋਂ ਪਰਿਵਾਰ ਨੂੰ ਪਤਾ ਲੱਗਿਆ। ਤੇ ਅੱਜ ਹੁਣ ਪਰਿਵਾਰ ਇੱਥੇ ਮਿਲਣ ਆਇਆ ਭੈਣ ਨੂੰ। ਅਸੀਂ ਕੋਸ਼ਿਸ਼ ਕਰਾਂਗੇ ਭੈਣ ਸਵਰਨਜੀਤ ਕੌਰ ਦਾ ਟਰੀਟਮੈਂਟ ਹੋ ਸਕੇ। ਜੇ ਰਿਪੋਰਟਾਂ ਆਉਣਗੀਆਂ, ਟੈਸਟ ਕੀਤੇ ਆ ਸਾਰੇ, ਜੇ ਉਹ ਸਹੀ ਆਈਆਂ ਤਾਂ ਦਵਾਈ ਦੇ ਕੇ ਭੇਜ ਦਾਂਗੇ, ਨਹੀਂ ਤਾਂ ਇੱਥੇ ਕੁਝ ਦਿਨ ਦਾਖਲ ਰੱਖ ਕੇ ਮਾਤਾ ਜੀ ਜਾਂ ਕੋਈ ਇੱਕ ਮੈਂਬਰ ਇਹਨਾਂ ਦੇ ਪਰਿਵਾਰ ਦਾ ਕੋਲੇ ਰਹਿ ਸਕੇ, ਤਾਂ ਇਹਦਾ ਟਰੀਟਮੈਂਟ ਪ੍ਰੋਪਰ ਕਰਨ ਤੋਂ ਬਾਅਦ ਇਹਨੂੰ ਛੁੱਟੀ ਦਿੱਤੀ ਜਾਊਗੀ। ਆਪਣੇ ਆਸ-ਪਾਸ ਖਿਆਲ ਰੱਖਿਆ ਕਰੋ ਜ਼ਰੂਰ ਸਾਰੇ ਜਾਣੇ। ਕਈ ਵਾਰੀ ਕੋਈ ਇਸ ਤਰ੍ਹਾਂ ਆਪਣਿਆਂ ਤੋਂ ਵਿਛੜ ਜਾਂਦਾ। ਹੁਣ ਇਹ ਭੈਣ ਪਹਿਲਾਂ ਹੀ ਡਿਪਰੈਸ਼ਨ 'ਚ ਸੀ, ਟੈਨਸ਼ਨ ਸੀ ਬਹੁਤ ਜ਼ਿਆਦਾ, ਤੇ ਆਪਣਿਆਂ ਤੋਂ ਦੂਰ ਹੋਣ ਕਾਰਨ ਤੇ ਉਹਨੂੰ ਕੁਝ ਪਤਾ ਵੀ ਨਹੀਂ ਸੀ ਲੱਗ ਰਿਹਾ ਮੈਂ ਕਿੱਥੇ ਜਾਣਾ, ਮੇਰਾ ਪਿੰਡ ਕਿੱਥੇ ਆ, ਘਰ ਦਾ ਫੋਨ ਨੰਬਰ, ਕੁਝ ਨਹੀਂ ਸੀ ਪਤਾ ਲੱਗ ਰਿਹਾ। ਤੇ ਜਿਹਦੇ ਕਰਕੇ ਸਟੇਸ਼ਨ ਦੇ ਬਾਹਰ ਲੁਧਿਆਣੇ ਤੁਸੀਂ ਦੇਖਿਆ 3 ਦਿਨਾਂ ਤੋਂ 4 ਦਿਨਾਂ ਤੋਂ ਇੱਕੋ ਹੀ ਥਾਂ ਤੇ ਪਈ ਸੀ ਭੈਣ। ਤੇ ਕੋਈ ਖਾ ਨਹੀਂ ਸੀ ਰਹੀ ਕੋਈ ਚੀਜ਼, ਕੋਈ ਰੋਟੀ ਵੀ ਦਿੰਦਾ ਸੀ ਲਿਆ ਕੇ ਰੱਖ ਦਿੰਦੀ ਸੀ, ਸਿਰਫ ਪਾਣੀ ਪੀਤਾ ਇਹਨੇ 4 ਦਿਨਾਂ ਦੇ ਵਿੱਚ। ਇੱਕ ਵੀ ਅੰਨ ਦਾ ਦਾਣਾ ਉਹ ਕਹਿੰਦੇ ਸਾਡੇ ਸਾਹਮਣੇ ਇਹਨੇ ਖਾਧਾ ਨਹੀਂ। ਵੀ ਅਸੀਂ ਬ੍ਰੈਡ, ਪੂੜੀਆਂ, ਹੋਰ ਚੀਜ਼ਾਂ ਲਿਆ ਲਿਆ ਕੇ ਵੀ ਦਿੱਤੀਆਂ, ਬਿਲਕੁਲ ਨਹੀਂ ਟੱਚ ਕਰਦੀ, ਸਿਰਫ ਪਾਣੀ ਪੀਤਾ ਇਹਨੇ। ਤੇ ਹੁਣ ਮਾਤਾ ਜੀ ਆ ਗਏ। ਮਾਤਾ ਜੀ, ਤੁਹਾਡਾ ਕੀ ਨਾਂ
ਮੇਰਾ ਨਾਮ ਜੀ ਨਿਸਤੇਰ ਕੌਰ ਆ।
ਹੈ?
ਨਿਸਤੇਰ ਕੌਰ।
ਜਸਤੇਰ ਕੌਰ?
ਨਸਤੇਰ ਕੌਰ।
ਨਸਤੇਰ ਕੌਰ। ਤੁਹਾਡਾ ਨਾਂ ਗੁਰਪ੍ਰੀਤ ਹੈ ਨਾ?
ਹਾਂਜੀ, ਮੇਰਾ ਨਾਮ।
ਤੁਸੀਂ ਮਾਸੀ ਦੇ ਬੇਟੇ ਹੋ? ਠੀਕ ਹੈ। ਤੇ ਇਹ ਵੀਰੇ ਹੁਣੀ ਆਏ ਨੇ, ਮਾਤਾ ਜੀ ਆਏ ਨੇ, ਤੇ ਹੁਣ ਇਸ ਭੈਣ ਨੂੰ ਆਉਣ ਵਾਲੇ ਜੀਵਨ 'ਚ ਤੰਦਰੁਸਤੀ ਮਿਲੇ, ਖੁਸ਼ੀਆਂ ਮਿਲਣ, ਅਰਦਾਸ ਕਰਿਓ ਸਾਰੇ। Waheguru ji ਕਾ ਖਾਲਸਾ, waheguru.